ਕਰੋ ਜੀ ਰਸਨਾ ਪਵਿੱਤਰ, ਆਖੋ ਜੀ Dhan Dhan Baba Deep Singh Ji, Dhan Dhan Baba Deep Singh Ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ Dhan Dhan Baba Deep Singh Ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Dhan Baba Deep Singh Ji ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਖਾਲਸਾ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਤੁਸੀਂ ਪੂਰਾ ਸੁਣਿਆ ਕਰੋ ਜੀ। ਵੀਡੀਓ ਸੁਣਨ ਤੋਂ ਬਾਅਦ ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋਵੇ। ਇਸ ਚੈਨਲ ਤੇ ਵੀਡੀਓ ਪਾਉਣ ਦਾ ਸਾਡਾ ਮਕਸਦ ਇਹ ਹੈ ਕਿ ਤੁਹਾਡਾ ਰੱਬ ਤੇ ਵਿਸ਼ਵਾਸ ਬਣੇ, ਤੁਹਾਡਾ ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਬਣੇ। ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਤਾਂ ਜੋ ਤੁਹਾਡੇ ਦਿੱਤੇ ਹੌਸਲੇ ਦੇ ਨਾਲ ਅਸੀਂ ਹੋਰ ਵੀ ਵੀਡੀਓ ਬਣਾ ਸਕੀਏ ਤੇ ਤੁਹਾਡੇ ਤੱਕ ਪਹੁੰਚਾ ਸਕੀਏ। ਕਹਿੰਦੇ ਨੇ ਕਿ ਇੱਕ ਮੁਸਲਮਾਨਾਂ ਦਾ ਪਿੰਡ ਸੀ, ਛੋਟਾ ਪਿੰਡ, ਉਹ ਸਾਰਾ ਹੀ ਮੁਸਲਮਾਨਾਂ ਦਾ। ਕਹਿੰਦੇ ਜਿੰਨੇ ਵੀ ਉੱਥੋਂ ਦੇ ਸਾਰੇ ਮੁਸਲਮਾਨ ਸੀ, ਮੱਕੇ ਜਾ ਕੇ ਹੱਜ ਕਰਕੇ ਆਏ ਸੀ। ਇੱਕ ਘਰ ਉਹ ਪਿੰਡ ਵਿੱਚ ਇੱਦਾਂ ਦਾ ਹੈ ਜਿਹੜਾ ਮੁਸਲਮਾਨ ਹੱਜ ਨਹੀਂ ਕਰਨ ਗਿਆ। ਪੂਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਕਿਹਾ ਕਿ ਤੂੰ ਸਾਡੇ ਪਿੰਡ ਤੇ ਕਲੰਕ ਹੈ, ਜੇ ਤੂੰ ਕਿਤੇ ਹੱਜ ਕਰਕੇ ਆਵੇਂ ਨਾ, ਅਸੀਂ ਦਾਅਵੇ ਨਾਲ ਕਹੀਏ ਕਿ ਸਾਡਾ ਸਾਰਾ ਪਿੰਡ ਹਾਜੀਆਂ ਦਾ ਏ, ਸਾਰਾ ਪਿੰਡ ਹੱਜ ਕਰਕੇ ਆਇਆ, ਪਰ ਤੇਰੇ ਕਰਕੇ ਅਸੀਂ ਦਾਅਵਾ ਨਹੀਂ ਕਰ ਸਕਦੇ। ਕਹਿੰਦੇ ਤੂੰ ਵੀ ਹੱਜ ਕਰਕੇ ਆ, ਜੇ ਤੇਰੇ ਕੋਲ ਪੈਸੇ ਨਹੀਂ ਨਾ, ਅਸੀਂ ਦੇ ਦਿੰਨੇ ਆ। ਉਹ ਕਹਿਣ ਲੱਗਾ, ਚਲੋ ਸਾਰਾ ਪਿੰਡ ਕਹਿਣ ਆਇਆ, ਕੋਈ ਗੱਲ ਨਹੀਂ, ਮੈਂ ਹੱਜ ਕਰ ਆਵਾਂਗਾ, ਮੈਨੂੰ ਇੱਕ ਮਹੀਨੇ ਦਾ ਵਕਤ ਦਿਓ, ਮੈਂ ਪੈਸੇ ਜੋੜ ਲਾਂ, ਮੈਂ ਜ਼ਰੂਰ ਹੱਜ ਤੇ ਜਾਵਾਂਗਾ। ਪਿੰਡ ਵਾਲੇ ਕਹਿੰਦੇ ਚਲੋ ਠੀਕ ਹੈ। ਇੱਕ ਮਹੀਨਾ ਪੈਸਾ ਜੋੜਦਾ ਰਿਹਾ, ਹੱਜ ਕਰਨ ਦੀ ਤਰੀਕ ਰੱਖ ਲਈ। ਜਿੱਦਣ ਉਹ ਸਵੇਰੇ ਹੱਜ ਤੇ ਮੱਕੇ ਨੂੰ ਨਿਕਲਣਾ ਸੀ, ਉਹਨੂੰ ਜਾਣ ਆਉਣ ਨੂੰ ਇੱਕ ਮਹੀਨਾ ਲੱਗਣਾ ਸੀ। ਰਸਤੇ ਵਿੱਚ ਖਰਚਾ ਵੀ ਚਾਹੀਦਾ ਸੀ, ਉੱਥੇ ਵੀ ਖਰਚ ਹੋਣੇ ਸੀ। ਉਹਨੇ ਪੈਸੇ ਜੋੜ ਲਏ। ਜਿਸ ਦਿਨ ਉਹਨੇ ਸਵੇਰੇ ਤੁਰਨਾ ਸੀ, ਤੁਹਾਨੂੰ ਵੀ ਪਤਾ ਹੈ ਜਦੋਂ ਆਪਾਂ ਕਿਸੇ ਯਾਤਰਾ ਤੇ ਜਾਈਦਾ, ਆਪਾਂ ਸਵੇਰੇ ਜਲਦੀ ਉੱਠ ਖੜ੍ਹਦੇ ਹਾਂ, ਯਾਤਰਾ ਵਾਸਤੇ ਰੋਟੀ ਪਾਣੀ ਨਾਲ ਲੈ ਕੇ ਜਾਂਦੇ ਹਾਂ। ਉਹ ਤੜਕੇ ਅੰਮ੍ਰਿਤ ਵੇਲੇ ਸਾਝਰੇ ਉੱਠ ਖੜ੍ਹਿਆ। ਉਹਦੀ ਘਰਵਾਲੀ ਨੇ ਕੁਝ ਪ੍ਰਸਾਦੇ ਬਣਾ ਕੇ ਗਠੜੀ ਬੰਨ੍ਹ ਦਿੱਤੀ, ਇੱਕ ਦੋ ਕੱਪੜੇ ਉਹਦੇ ਝੋਲੇ ਵਿੱਚ ਪਾ ਦਿੱਤੇ। ਉਹਨੇ ਕੁਝ ਮਾਇਆ ਗੱਠ ਬੰਨ੍ਹ ਕੇ ਰੱਖ ਲਈ।
ਮੱਕੇ ਜਾਣ ਦੀ ਸਾਰੀ ਪੂਰੀ ਤਿਆਰੀ ਹੋ ਗਈ। ਜਦੋਂ ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਤੁਰਨ ਲੱਗਿਆ ਨਾ, ਉਸਦੇ ਘਰ ਦਾ ਦਰਵਾਜ਼ਾ ਕਿਸੇ ਨੇ ਖੜਕਾਤਾ। ਉਹਨੇ ਆਪਣੀ ਘਰਵਾਲੀ ਨੂੰ ਕਿਹਾ, ਦੇਖ ਕੇ ਆ, ਇੰਨੇ ਸਾਝਰੇ ਕੌਣ ਆ ਗਿਆ। ਜਦੋਂ ਦਰਵਾਜ਼ਾ ਖੋਲ੍ਹਿਆ, ਨਾਲ ਦੇ ਪਿੰਡੋਂ ਇੱਕ ਮੁਸਲਮਾਨ, ਉਹ ਦੋਸਤ, ਉਹਦੀ ਘਰਵਾਲੀ ਆਏ ਸਨ। ਉਹਨਾਂ ਨੇ ਉਹਨਾਂ ਨੂੰ ਅੰਦਰ ਬਿਠਾਇਆ। ਉਹਨਾਂ ਨੇ ਪੁੱਛਿਆ, ਤੁਸੀਂ ਇੰਨੇ ਸਾਝਰੇ ਕਿਉਂ ਆਏ ਹੋ, ਸਭ ਠੀਕ ਹੈ? ਉਹ ਮੁਸਲਮਾਨ ਕਹਿੰਦਾ, ਸਭ ਠੀਕ ਤਾਂ ਹੈ, ਪਰ ਮੁਸਲਮਾਨ ਪਰ ਮੁਸ਼ਕਿਲ ਬਹੁਤ ਵੱਡੀ ਹੈ। ਉਹਨਾਂ ਨੂੰ ਪਾਣੀ ਪਿਲਾਇਆ ਤਾਂ ਉਹ ਕੁਝ ਦੱਸਣ ਤੋਂ ਪਹਿਲਾਂ ਉਹ ਮੁਸਲਮਾਨ ਤੇ ਉਹਦੀ ਘਰਵਾਲੀ ਰੋਣ ਲੱਗ ਪਏ। ਉਹ ਕਹਿੰਦਾ, ਦੇਖੋ ਰੋਵੋ ਨਾ, ਗੱਲ ਦੱਸੋ ਕੀ ਹੈ, ਜੇ ਕੋਈ ਮੁਸ਼ਕਿਲ ਹੈ ਆਪਾਂ ਉਹਦਾ ਹੱਲ ਕਰਾਂਗੇ, ਜਿੰਨੇ ਜੋਗਾ ਹਾਂ ਮੈਂ ਤੁਹਾਡੀ ਮਦਦ ਕਰਾਂਗਾ। ਜਦੋਂ ਉਹ ਦੋਨੇ ਜਾਣੇ ਰੋਣ ਲੱਗ ਪਏ, ਉਹਨਾਂ ਦੋਨਾਂ ਦੇ ਰੋਂਦਿਆਂ ਇੱਕ ਗੱਲ ਕਹੀ, ਸੱਤ ਦਿਨ ਰਹਿ ਗਏ ਨੇ, ਸਾਡੀ ਬੱਚੀ ਦਾ ਨਿਕਾਹ ਹੈ। ਜਿਹੜੇ ਬੰਦੇ ਕੋਲ ਪੈਸੇ ਲੈਣੇ ਸੀ, ਕਰਜ਼ਾ ਚੁੱਕਣਾ ਸੀ, ਉਹ ਬੰਦਾ ਰਾਤੀ ਪੈਸੇ ਦੇਣੇ ਦੇਣ ਤੋਂ ਮੁੱਕਰ ਗਿਆ। ਹੁਣ ਸਾਡੇ ਕੋਲ ਇੱਕ ਵੀ ਪੈਸਾ ਨਹੀਂ ਹੈ। ਬੱਚੀ ਦਾ ਦਾਜ ਵੀ ਬਣਾਉਣਾ ਹੈ, ਆਏ ਹੋਏ ਬਰਾਤੀਆਂ ਦੀ ਸੇਵਾ ਵੀ ਕਰਨੀ ਹੈ। ਇੱਕ ਘਰ ਵਿੱਚ ਪੈਸਾ ਨਹੀਂ ਹੈ, ਕੱਪੜਾ ਲੀੜਾ ਵੀ ਖਰੀਦਣਾ ਹੈ, ਬਰਾਤ ਦਾ ਇੰਤਜ਼ਾਮ ਵੀ ਕਰਨਾ ਹੈ, ਪੈਸਾ ਕੋਲ ਨਹੀਂ ਹੈ। ਜਿਸ ਤੋਂ ਕਰਜ਼ਾ ਚੁੱਕਣਾ ਸੀ ਉਹ ਰਾਤੀ ਮੁੱਕਰ ਗਿਆ। ਜਿਵੇਂ ਕਿਵੇਂ ਹੋਵੇ ਸਾਡੀ ਮਦਦ ਕਰੋ। ਜਦੋਂ ਬੰਦਾ ਫਸਿਆ ਹੋਵੇ ਨਾ, ਉਦੋਂ ਜ਼ਬਾਨ 'ਚੋਂ ਸ਼ਬਦ ਘੱਟ ਨਿਕਲਦੇ ਨੇ, ਅੱਖਾਂ ਵਿੱਚ ਰੋਣਾ ਜ਼ਿਆਦਾ ਆਉਂਦਾ ਹੁੰਦਾ। ਉਹਦੇ ਅੱਖਾਂ ਨੂੰ ਪੂੰਝਦਿਆਂ ਉਸ ਮੁਸਲਮਾਨ ਨੇ ਇੱਕ ਗੱਲ ਕਹੀ, ਕਹਿੰਦਾ, ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਤੇਰੀ ਧੀ ਸਾਡੀ ਧੀ ਹੈ, ਤੇਰੀ ਮਦਦ ਜ਼ਰੂਰ ਕਰਾਂਗੇ, ਵੱਧ ਤੋਂ ਵੱਧ ਮਦਦ ਕਰਾਂਗੇ। ਜਿੰਨੇ ਪੈਸੇ ਉਹਨੇ ਹੱਜ ਵਾਸਤੇ ਰੱਖੇ ਸੀ, ਸਾਰੇ ਪੈਸੇ ਚੁੱਕੇ ਤੇ ਚੁੱਕ ਕੇ ਉਹਨੂੰ ਦੇ ਦਿੱਤੇ। ਕਹਿੰਦਾ, ਆਹ ਲੈ ਫੜ, ਇੰਨੇ ਪੈਸੇ ਲੈ ਜਾ, ਇਹਦੇ ਨਾਲ ਤੂੰ ਵਿਆਹ ਦਾ ਕੁਝ ਸਮਾਨ ਖਰੀਦ ਲਈਂ ਤੇ ਬਾਕੀ ਪੈਸੇ ਤੈਨੂੰ ਤਿੰਨ ਚਾਰ ਦਿਨਾਂ ਤੱਕ ਫਿਰ ਦੇ ਦੇ ਦੇਵਾਂਗਾ, ਤੇਰੀ ਬੱਚੀ ਦਾ ਨਿਕਾਹ ਵਧੀਆ ਹੋਵੇਗਾ। ਜਿੰਨੇ ਪੈਸੇ ਹੱਜ ਲਈ ਜੋੜੇ ਸੀ ਉਹਨੇ ਸਾਰੇ ਚੁੱਕ ਕੇ ਦੇ ਦਿੱਤੇ। ਦਿਨ ਚੜ੍ਹਿਆ, ਪਿੰਡ ਵਿੱਚ ਰੌਲਾ ਪੈ ਗਿਆ ਕਿ ਉਹ ਤਾਂ ਗਿਆ ਹੀ ਨਹੀਂ ਹੱਜ ਕਰਨ, ਕਿਉਂਕਿ ਉਹਨੇ ਹੱਜ ਕਰਨਾ ਰੱਦ ਕਰ ਦਿੱਤਾ, ਪੈਸੇ ਉਹਨੂੰ ਉਹਨੂੰ ਦੇ ਦਿੱਤੇ। ਪਿੰਡ ਵਾਲੇ ਆ ਕੇ ਲਾਹਨਤਾਂ ਪਾਉਣ ਲੱਗ ਪਏ, ਕਹਿੰਦੇ ਤੂੰ ਤਾਂ ਮੁਸਲਮਾਨ ਹੀ ਨਹੀਂ, ਤੂੰ ਤਾਂ ਕਾਫਿਰ ਹੈ, ਤੂੰ ਸੱਚਾ ਮੁਸਲਮਾਨ ਨਹੀਂ ਹੈ। ਸਾਰੇ ਪਿੰਡ ਨੇ ਲਾਹਨਤਾਂ ਪਾਈਆਂ। ਅਖੀਰ ਵਿੱਚ ਪਿੰਡ ਨੇ ਇਕੱਠੇ ਹੋ ਕੇ ਫੈਸਲਾ ਕੀਤਾ, ਇਹਨੂੰ ਪਿੰਡ ਵਿੱਚੋਂ ਕੱਢਣ ਦੀ ਸਜ਼ਾ ਸੁਣਾਓ, ਇਹਨੂੰ ਪਿੰਡ ਵਿੱਚ ਨਾ ਰਹਿਣ ਦਿਓ। ਉਹਨੂੰ ਅਗਲੇ ਦਿਨ ਪੰਚਾਇਤ ਕਰਕੇ ਕਿਹਾ ਕਿ ਤੈਨੂੰ ਪਿੰਡ ਵੱਲੋਂ ਇਹ ਸਜ਼ਾ ਹੈ ਕਿ ਤੂੰ ਸਾਡਾ ਪਿੰਡ ਛੱਡ ਕੇ ਚਲਾ ਜਾ।
ਉਹਨੇ ਕਿਹਾ, ਕੋਈ ਗੱਲ ਨਹੀਂ। ਉਹਨੇ ਆਪਣਾ ਸਮਾਨ ਬੰਨ੍ਹਿਆ ਤੇ ਆਪਣਾ ਪਿੰਡ ਛੱਡ ਕੇ ਚਲਾ ਗਿਆ। ਪਿੰਡ ਵਾਲਿਆਂ ਨੇ ਸਿਰਫ ਸਜ਼ਾ ਇਸ ਲਈ ਦਿੱਤੀ ਕਿ ਤੂੰ ਹੱਜ ਕਰਨ ਨਹੀਂ ਗਿਆ, ਹੱਜ ਦੇ ਪੈਸੇ ਕਿਸੇ ਹੋਰ ਨੂੰ ਦੇ ਦਿੱਤੇ ਨੇ। ਇੱਕ ਮਹੀਨੇ ਬਾਅਦ ਜਦੋਂ ਉਸ ਪਿੰਡ ਦਾ ਇੱਕ ਕਾਜੀ ਹੱਜ ਕਰਕੇ ਆਇਆ ਨਾ ਮੱਕੇ ਤੋਂ, ਉਹਨੇ ਪਿੰਡ ਵਾਲਿਆਂ ਨੂੰ ਕਿਹਾ ਕਿ ਉਹ ਫਲਾਣਾ ਮੁਸਲਮਾਨ ਕਿੱਥੇ ਹੈ? ਉਹਨਾਂ ਨੇ ਕਿਹਾ ਕਿ ਉਹਨੂੰ ਤਾਂ ਅਸੀਂ ਨੇ ਪਿੰਡ ਵਿੱਚੋਂ ਕੱਢਤਾ, ਉਹ ਤਾਂ ਸਾਡੇ ਪਿੰਡ ਤੇ ਕਲੰਕ ਸੀ, ਉਹ ਤਾਂ ਹੱਜ ਕਰਨ ਹੀ ਨਹੀਂ ਸੀ ਜਾਂਦਾ, ਵਾਅਦਾ ਕਰਕੇ ਮੁੱਕਰ ਗਿਆ, ਉਹਨੂੰ ਪਿੰਡ ਵਿੱਚੋਂ ਕੱਢ ਦਿੱਤਾ ਪਿੰਡ ਵਾਲਿਆਂ ਨੇ। ਉਹ ਕਾਜੀ ਬੋਲਿਆ, ਉਹ ਕਾਜੀ ਅੱਖਾਂ ਭਰ ਕੇ ਕਹਿੰਦਾ, ਉਹ ਲਾਹਨਤੀਓ, ਉਹਨੂੰ ਪਿੰਡ ਵਿੱਚੋਂ ਨਹੀਂ ਸੀ ਕੱਢਣਾ, ਉਹਦੇ ਨਾਲ ਦਾ ਦੁਨੀਆ ਵਿੱਚ ਕੋਈ ਵੀ ਧਾਰਮਿਕ ਬੰਦਾ ਕੋਈ ਨਹੀਂ ਹੈ। ਕਹਿੰਦੇ ਕਿਉਂ? ਕਹਿੰਦਾ ਇਸ ਸਾਲ ਮੈਂ ਵੀ ਹੱਜ ਤੇ ਗਿਆ ਸੀ, ਤਿੰਨ ਲੱਖ ਮੁਸਲਮਾਨਾਂ ਨੇ ਤਕਰੀਬਨ ਹੱਜ ਕੀਤਾ ਹੈ। ਅੱਲਾਹ ਤਾਲਾ ਦਾ ਫਰਿਸ਼ਤਾ ਪ੍ਰਗਟ ਹੋਇਆ, ਉਹਨੇ ਆਵਾਜ਼ ਦੇ ਕੇ ਕਿਹਾ, ਤਿੰਨ ਲੱਖ ਮੁਸਲਮਾਨ ਹੱਜ ਕਰਨ ਆਇਆ, ਸਭ ਤੋਂ ਜ਼ਿਆਦਾ ਹੱਜ ਇੱਕੋ ਮੁਸਲਮਾਨ ਦਾ ਪ੍ਰਵਾਨ ਹੋਇਆ। ਪਰ ਕਮਾਲ ਦੀ ਗੱਲ ਆ, ਉਹ ਮੁਸਲਮਾਨ ਹੱਜ ਕਰਨ ਆਇਆ ਹੀ ਨਹੀਂ, ਉਹ ਘਰ ਬੈਠੇ ਦਾ ਹੀ ਹੱਜ ਹੋ ਗਿਆ। ਕਹਿੰਦੇ ਫਿਰ ਸਾਰਿਆਂ ਨੇ ਪੁੱਛਿਆ ਉਸ ਫਰਿਸ਼ਤੇ ਨੂੰ ਵੀ ਉਹ ਮੁਸਲਮਾਨ ਕੌਣ ਹੈ? ਕਹਿੰਦੇ ਜਦੋਂ ਉਹਨੇ ਮੇਰੇ ਪਿੰਡ ਦਾ ਨਾਂ ਲਿਆ, ਮੈਂ ਹੈਰਾਨ ਹੋ ਗਿਆ, ਮੇਰੇ ਪਿੰਡ ਦਾ ਮੁਸਲਮਾਨ ਘਰੇ ਬੈਠੇ ਦਾ ਹੀ ਮੱਕਾ ਹੱਜ ਹੋ ਗਿਆ। ਕਹਿੰਦਾ ਉਸ ਫਰਿਸ਼ਤੇ ਨੇ ਉਹ ਹੱਜ ਲਈ ਪੈਸੇ ਜੋੜੇ ਸੀ, ਪਰ ਕਿਸੇ ਉੱਤੇ ਦਇਆ ਕਰਕੇ ਉਹਦੀ ਮਦਦ ਕਰ ਦਿੱਤੀ, ਉਹਦਾ ਘਰ ਬੈਠਿਆਂ ਹੀ ਹੱਜ ਹੋ ਗਿਆ। ਜਿੱਦਣ ਤੁਸੀਂ ਕਿਸੇ ਤੇ ਦਇਆ ਕਰਨ ਲੱਗ ਜਾਏਗੋ, ਉਦੋਂ ਤੁਹਾਡਾ ਘਰ ਬੈਠੇ ਦਾ ਹੱਜ ਹੋ ਜਾਏਗਾ। ਜਿੱਦਣ ਆਪਾਂ ਕਿਸੇ ਤੇ ਦਇਆ ਕਰਨ ਲੱਗ ਪਏ ਨਾ, ਤਾਂ ਅਠਾਹਠ ਤੀਰਥਾਂ ਦਾ ਫਲ ਘਰੇ ਬੈਠੇ ਹੀ ਮਿਲ ਜਾਂਦਾ ਏ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।